ਓਏ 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 ਓਏ।
ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ ਵੀ ਚੱਲਦੇ ਸੀ ਫੈਰ ਹਾਣੀਆਂ। 302 4x4। ਆ ਚਾਚੀ ਨੂੰ ਭੇਜਦਾ, ਚਾਚੀ ਪੁੱਛ ਕੇ। ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ ਆ ਉਹੀ ਗਾਣਾ ਲਾਉਣ ਲੱਗਿਆ, ਉਹੀ ਲਾਉਣ ਲੱਗਿਆ। ਸਾਰੀ ਰਾਤ ਜਗਰਾਤਾ ਵੇਂਹਦੇ ਰਹੇ, ਤੜਕੇ ਆਂਦੇ ਇਹ ਰਾਮ ਜੀ ਇਹ ਕੀ ਲੱਗਦੇ ਸੀ ਸੀਤਾ ਜੀ ਦੇ। ਆਹੀ ਗਾਣਾ, ਆਹੀ ਆਹੀ। ਲੌਕੀ ਗੱਲ ਸੁਣੋ ਜਰਾ, ਸੁਣੋ।
ਸਦਾ ਨੀ ਜ਼ਮੀਨਾਂ ਪਈਆਂ ਰਹਿਣੀਆਂ ਵੇ ਜੱਟਾ, ਸਦਾ ਨੀ ਜ਼ਮੀਨਾਂ ਪਈਆਂ ਰਹਿਣੀਆਂ ਵੇ ਜੱਟਾ, ਚਾਰ ਸੈਣਾ ਵਿੱਚ ਵਿੱਟ ਲੈ ਕੇ ਵੈਰ ਹਾਣੀਆਂ।
ਓਏ ਕਿਉਂ ਡਰ ਗਈ?
ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ ਵੇ ਚੱਲਦੇ ਸੀ ਫੈਰ ਹਾਣੀਆਂ। ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ ਵੇ ਚੱਲਦੇ ਸੀ, ਉਹ ਚੱਲਦੇ ਸੀ ਫੈਰ ਹਾਣੀਆਂ।
ਮਾਰਦੇ ਸੀ ਫੜਾਂ ਵੱਡੇ ਨਾ ਡੂਕਾਂ ਕਹਾਉਂਦੇ, ਉਹ ਫੜਾਂ ਮਾਰਦੇ ਸੀ ਵੱਡੇ ਨਾ ਡੂਕਾਂ ਕਹਾਉਂਦੇ, ਨਿੱਤ ਫੋਕੇ ਦਾ ਬਕਾੜੇ ਕਿਹੜਾ ਝੱਲਿਆ ਕਰੂ।
ਹਾਂ ਚੰਨ ਵੇ।
ਉਹਨਾਂ ਸੱਪ ਦੀ ਸਿਰੀ ਨੂੰ ਹੱਥ ਲਾ ਲਿਆ ਨੀ, ਨਿੱਤ ਗੋਲੀ ਚੱਲਿਆ ਕਰੂ। ਸੱਪ ਦੀ ਸਿਰੀ ਨੂੰ ਹੱਥ ਲਾ ਲਿਆ ਨੀ, ਨਿੱਤ ਗੋਲੀ, ਨਿੱਤ ਗੋਲੀ ਚੱਲਿਆ ਕਰੂ। ਹਾਏ।
ਐਵੇਂ ਵੈਰ ਨੀ ਭਰਾਵਾਂ ਨਾਲ ਪਾਈਦਾ, ਔਖੇ ਸੌਖੇ ਹੋ ਕੇ ਟਾਈਮ ਟਪਾਈਦਾ। ਐਵੇਂ ਵੈਰ ਨੀ ਭਰਾਵਾਂ ਨਾਲ ਪਾਈਦਾ, ਔਖੇ ਸੌਖੇ ਹੋ ਕੇ ਟਾਈਮ ਟਪਾਈਦਾ। ਕੱਖ ਵੀ ਨੀ ਪੱਲੇ ਰਹਿਣਾ, ਘਰ ਨੇ ਉੱਜੜ ਜਾਣਾ। ਕੱਖ ਵੀ ਨੀ ਪੱਲੇ ਰਹਿਣਾ, ਘਰ ਨੇ ਉੱਜੜ ਜਾਣਾ, ਟੁੱਟ ਪੈਣਾ ਆਪਣੇ ਤੇ ਕਹਿਰ ਹਾਣੀਆਂ।
ਉਹ ਕਿਉਂ ਡਰ ਗਈ?
ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ ਵੇ ਚੱਲਦੇ ਸੀ, ਉਹ ਚੱਲਦੇ ਸੀ ਫੈਰ ਹਾਣੀਆਂ। ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ ਵੇ ਚੱਲਦੇ ਸੀ ਫੈਰ ਹਾਣੀਆਂ।
ਉਹ ਇਕੱਠੀ ਕਰਾਂ ਪੰਚਾਇਤ ਮੈਂ ਤਾਂ ਨਿੱਤ ਨੀ, ਤਾਨੇ ਮਾਰ ਕੇ ਕਰਨ ਸਹੁਰੇ ਠਿੱਠ ਨੀ। ਇਕੱਠੀ ਕਰਾਂ ਪੰਚਾਇਤ ਮੈਂ ਤਾਂ ਨਿੱਤ ਨੀ, ਤਾਨੇ ਮਾਰ ਕੇ ਕਰਨ ਸਹੁਰੇ ਠਿੱਠ ਨੀ। ਬਣ ਜੂਗਾ ਖੜ ਘਰ ਵੈਲੀਆਂ ਦਾ ਖਾਣ ਵੀ। ਇੱਕ ਮੇਰਾ ਯਾਰ ਜਿਹੜਾ ਜੈਤੋ ਵਾਲਾ ਤਾਰੀ, ਨਿੱਤ ਨਵੀਆਂ ਸਕੀਮਾਂ ਕੱਢ ਘੱਲਿਆ ਕਰੂ।
ਹਾਂ ਚੰਨ ਵੇ।
ਉਹਨਾਂ ਸੱਪ ਦੀ ਸਿਰੀ ਨੂੰ ਹੱਥ ਲਾ ਲਿਆ ਨੀ, ਨਿੱਤ ਗੋਲੀ ਚੱਲਿਆ ਕਰੂ। ਸੱਪ ਦੀ ਸਿਰੀ ਨੂੰ ਹੱਥ ਲਾ ਲਿਆ ਨੀ, ਨਿੱਤ ਗੋਲੀ, ਨਿੱਤ ਗੋਲੀ ਚੱਲਿਆ ਕਰੂ।
ਆਖੇ ਲੱਗ ਅਣਖੀਲੇ ਮਾਹੀ ਮੰਨ ਵੇ, ਕੱਲ ਯਾਰਾਂ ਨੂੰ ਸੁਨੇਹਾ ਕਰ ਕੰਨ ਵੇ।
ਆਖੇ ਨਾ ਗਾਣ ਖਿਲੇ ਮਾਹੀ ਮੰਨ ਵੇ, ਕੱਲ ਯਾਰਾਂ ਨੂੰ ਸੁਨੇਹਾ ਕਰ ਕੰਨ ਵੇ। ਈਦ ਪਿੱਛੇ ਤਾਂ ਦੱਸ ਫੂਕਣਾ ਕੀ ਆਪਾਂ, ਈਦ ਪਿੱਛੇ ਤਾਂ ਦੱਸ ਫੂਕਣਾ ਕੀ ਆਪਾਂ, ਨਿੱਤ ਯਾਰੀਆਂ ਦੀ ਮੰਗਦੇ ਤੂੰ ਖੈਰ ਹਾਣੀਆਂ।
ਉਹ ਕੋਈ ਸ਼ੱਕ ਨਹੀਂ।
ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ ਵੇ ਚੱਲਦੇ ਸੀ ਫੈਰ ਹਾਣੀਆਂ। ਰਾਤ ਨੂੰ ਸੜਕ ਵਾਲੇ ਪਾਸਿਓਂ ਵੇ ਚੱਲਦੇ ਸੀ, ਚੱਲਦੇ ਸੀ ਫੈਰ ਹਾਣੀਆਂ।
ਉਹ ਜਿਹੜਾ ਭੁੱਲਰ ਝਮੇਲ ਵਾਲੀ ਵਾਲਾ ਨੀ, ਉਹਦਾ ਐਸਪੀ ਦੇ ਨਾਲ ਕਾਲਾ ਮਾਲਾ ਨੀ। ਜਿਹੜਾ ਭੁੱਲਰ ਝਮੇਲ ਵਾਲੀ ਵਾਲਾ ਨੀ, ਉਹਦਾ ਐਸਪੀ ਦੇ ਨਾਲ ਕਾਲਾ ਮਾਲਾ ਨੀ। ਇੱਕ ਮੇਰਾ ਯਾਰ ਚੰਦ ਭਾਣ ਦਾ ਜੋ ਛਿੰਦਾ, ਇੱਕ ਮੇਰਾ ਯਾਰ ਜਿਹੜਾ ਜੈਤੋ ਵਾਲਾ ਤਾਰੀ, ਨਿੱਤ ਨਵੀਆਂ ਸਕੀਮਾਂ ਘੜ ਘੱਲਿਆ ਕਰੂ।
ਹਾਂ ਚੰਨ ਵੇ।
ਉਹਨਾਂ ਸੱਪ ਦੀ ਸਿਰੀ ਨੂੰ ਹੱਥ ਲਾ ਲਿਆ ਨੀ, ਨਿੱਤ ਗੋਲੀ ਚੱਲਿਆ ਕਰੂ।
ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ।
ਉਹ ਨਿੱਤ ਗੋਲੀ ਚੱਲਿਆ ਕਰੂ।
ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ।
ਠਾ ਗੋਲੀ ਚੱਲਿਆ ਕਰੂ।
ਅੱਧੀ ਰਾਤ ਨੂੰ ਸੜਕ ਵਾਲੇ ਪਾਸਿਓਂ।
ਉਹ ਨਿੱਤ ਗੋਲੀ ਚੱਲਿਆ ਕਰੂ। ਓ ਚਮਕੀਲਾ। ਆਹਾ।